ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਅੱਜ ਦਾ ਵਲੌਗ ਬਹੁਤ ਇੰਪੋਰਟੈਂਟ ਹੈ ਤੇ ਡਿਸਕਸ ਤੁਹਾਡੇ ਨਾਲ ਇੱਕ ਬਹੁਤ ਪੋਜ਼ਿਟਿਵ ਟੌਪਿਕ ਕਰਨਾ ਹੈ। ਕੈਨੇਡਾ ਨੇ ਟੈਂਪਰੇਰੀ ਰੈਜ਼ੀਡੈਂਸ ਦੀ ਗਿਣਤੀ 5% ਤੋਂ ਟੋਟਲ ਪੋਪੂਲੇਸ਼ਨ ਦਾ ਘੱਟ ਕਰਨ ਦਾ ਫੈਸਲਾ ਲਿਆ। ਉਸ ਤੋਂ ਬਾਅਦ ਇੰਟਰਨੈਸ਼ਨਲ ਸਟੂਡੈਂਟਸ ਦੇ ਉੱਤੇ ਜਾਂ ਫਿਰ ਹੋਰ ਵੱਖ-ਵੱਖ ਜਿਹੜੇ ਵੀ ਉਹਨਾਂ ਦਾ TR base ਵੀਜ਼ੇ ਨੇ, ਉਹਨਾਂ ਦੇ ਉੱਤੇ ਸ਼ਿਕੰਜਾ ਕੱਸਿਆ ਗਿਆ ਕਿ ਉਹਨਾਂ ਦਾ ਨੰਬਰ ਜਿਹੜਾ ਉਹ ਘਟਾਇਆ ਜਾਵੇ। ਹੁਣ ਉਹਦਾ ਇੰਪੈਕਟ ਜਿਹੜਾ ਆ, ਉਹਦਾ ਇਫੈਕਟ ਜਿਹੜਾ ਉਹ ਕੈਨੇਡਾ ਦੇ ਵਿੱਚ ਦਿਖਣਾ ਸ਼ੁਰੂ ਹੋ ਗਿਆ ਹੈ। ਇਹ ਤੁਹਾਡੇ ਸਾਰਿਆਂ ਦੇ ਐਸਪੈਕਟ ਤੋਂ ਦੇਖਿਆ ਜਾਵੇ ਤੇ ਇੱਕ ਚੰਗੀ ਖਬਰ ਹੈ। ਜਿਹੜੇ ਖਾਸ ਕਰਕੇ ਕੈਨੇਡਾ ਦੇ ਵਿੱਚ ਇਮੀਗ੍ਰੈਂਟਸ ਰਹਿ ਰਹੇ ਨੇ, ਉਹਨਾਂ ਵਾਸਤੇ ਤਾਂ ਇਹ ਹੋਰ ਵੀ ਚੰਗੀ ਖਬਰ ਇਸ ਕਰਕੇ ਵੀ ਕਹੀ ਜਾ ਸਕਦੀ ਹੈ, ਜਿਹੜੇ ਬਹੁਤ ਵੱਡੇ ਵੱਡੇ ਰੈਂਟ ਪੇ ਕਰ ਰਹੇ ਸੀਗੇ, ਜੌਬ ਦੀਆਂ ਪ੍ਰੋਬਲਮ ਸੀਗੀਆਂ ਕੈਨੇਡਾ ਦੇ ਵਿੱਚ, ਉਹਨਾਂ ਨੂੰ ਲੈ ਕੇ ਇੱਕ ਰਾਹਤ ਵਾਲੀ ਖਬਰ ਕਹੀ ਜਾ ਸਕਦੀ ਹੈ। ਤੇ ਜਿਨ੍ਹਾਂ ਨੇ ਆਉਣ ਵਾਲੇ ਟਾਈਮ ਦੇ ਵਿੱਚ ਕੈਨੇਡਾ ਦੇ ਲਈ ਫਾਈਲਿੰਗ ਕਰਨੀ ਹੈ, ਉਹਨਾਂ ਵਾਸਤੇ ਵੀ ਇਹ ਪੋਜ਼ਿਟਿਵ ਖਬਰ ਹੈਗੀ ਹੈ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਚੈਨਲ ਹੈ ਜਿੱਥੇ ਤੁਹਾਡੀ ਗੱਲ ਹੁੰਦੀ ਹੈ, ਪ੍ਰਮੋਸ਼ਨਲ ਕੰਟੈਂਟ ਨਹੀਂ ਅਸੀਂ ਬਣਾਉਂਦੇ। ਕੇਪਸ ਨੂੰ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਦਰਅਸਲ ਕੈਨੇਡਾ ਨੇ ਪਿਛਲੇ ਦਿਨਾਂ ਦੇ ਵਿੱਚ ਆਪਣੇ ਟੈਂਪਰੇਰੀ ਰੈਜ਼ੀਡੈਂਸ Visa ਨੂੰ ਲੈ ਕੇ ਕਈ ਅਜਿਹੇ ਮੇਜਰਸ ਲਏ, ਜਿਸ ਨੂੰ ਲੈ ਕੇ ਇਹ ਕਿਹਾ ਜਾ ਰਿਹਾ ਹੈ ਕਿ ਹੁਣ ਕੈਨੇਡਾ ਦਾ Visa ਲੈਣਾ ਥੋੜਾ ਔਖਾ ਹੈ। ਇਹਦਾ ਇੰਪੈਕਟ ਵੀ ਦੇਖਣ ਨੂੰ ਮਿਲਿਆ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਵਿਜ਼ਟਰ Tourist Visa ਦੇ ਰਿਫਿਊਜ਼ਲ ਦੇਖਣ ਨੂੰ ਮਿਲੇ। ਸਟੂਡੈਂਟ Visa ਦੇ ਉੱਤੇ ਖਾਸ ਕਰਕੇ ਸਤੰਬਰ ਤੋਂ ਬਾਅਦ ਬਹੁਤ ਵੱਡੀ ਗਿਣਤੀ ਦੇ ਵਿੱਚ ਰਿਫਿਊਜ਼ਲ ਫੇਸ ਕੀਤੇ ਸਟੂਡੈਂਟਸ ਨੇ। ਤੇ ਹੁਣ ਇਹਦਾ ਇੰਪੈਕਟ ਜਿਹੜਾ ਉਹ ਕੈਨੇਡਾ ਦੀ ਜੌਬ ਮਾਰਕੀਟ ਜਾਂ ਹਾਊਸਿੰਗ ਮਾਰਕੀਟ ਦੇ ਉੱਤੇ ਪੈਣਾ ਸ਼ੁਰੂ ਹੋ ਚੁੱਕਾ ਹੈ। ਇੱਕ ਤੁਹਾਡੇ ਨਾਲ ਮੈਂ ਰਿਪੋਰਟ ਜਿਹੜੀ ਹੈ ਉਹ ਸ਼ੇਅਰ ਕਰ ਰਿਹਾ। ਇਸ ਰਿਪੋਰਟ ਦੇ ਵਿੱਚ 3 ਦਿਨ ਪਹਿਲਾਂ ਪਬਲਿਸ਼ ਹੋਈ ਇਹ ਰਿਪੋਰਟ ਹੈ, ਜਿਸ ਦੇ ਵਿੱਚ ਕਿਹਾ ਗਿਆ ਕਿ ਜਿਹੜੀਆਂ ਰੈਂਟਲ ਪ੍ਰਾਈਸਸ ਨੇ ਟੋਰਾਂਟੋ ਦੇ, ਉਹ ਡ੍ਰੌਪ ਹੋਣੇ ਸ਼ੁਰੂ ਹੋ ਗਏ ਨੇ। ਖਾਸ ਕਰਕੇ ਜਿਹੜੀਆਂ ਅਪਾਰਟਮੈਂਟਸ ਨੇ, ਉਹਨਾਂ ਦੇ ਹੰਡਰਡਸ ਡਾਲਰਸ ਜਿਹੜੇ ਆ ਉਹ ਰੈਂਟ ਦੇ ਘਟਣੇ ਸ਼ੁਰੂ ਹੋ ਗਏ ਨੇ। ਈਵਨ ਕਿ ਜਦੋਂ ਕੋਈ ਕਿਸੇ ਨੇ ਕਿਰਾਏ ਦੇ ਉੱਤੇ ਮਕਾਨ ਲੈਣਾ ਹੁੰਦਾ ਹੈ ਤੇ ਉਹ ਜਿਹੜਾ ਲੈਂਡਲੋਰਡ ਹੁੰਦਾ ਉਹਦੇ ਨਾਲ ਚੰਗੀ ਖਾਸੀ ਬਾਰਗਨਿੰਗ ਕਰਦਾ ਹੈ ਤੇ ਬਹੁਤ ਸਾਰੇ ਅਪਾਰਟਮੈਂਟ ਜਿਹੜੇ ਆ ਉਹ ਅਵੇਲੇਬਲ ਵੀ ਹੈਗੇ ਨੇ। ਇਹ ਵੀ ਕਿਹਾ ਜਾ ਰਿਹਾ ਕਿ ਜਿਹੜਾ ਇਹ ਮਾਰਕੀਟ ਡਾਊਨ ਹੋਇਆ, ਖਾਸ ਕਰਕੇ 2024 ਦੇ ਆਖਰੀ ਦੇ 2-3 ਮਹੀਨੇ ਦੇ ਵਿੱਚ ਜਿਹੜੀ ਰੈਂਟਲ ਪ੍ਰਾਪਰਟੀ ਹੈ ਉਹ ਬਹੁਤ ਵੱਡੇ ਲੈਵਲ ਦੇ ਉੱਤੇ ਡ੍ਰੌਪ ਡਾਊਨ ਹੋਈ ਹੈ। ਉਹਦੇ ਵਿੱਚ ਜੇਕਰ ਆਪਾਂ ਦੇਖੀਏ ਤਾਂ 9.4% ਜਿਹੜੀ ਹੈ ਉਹ ਰੈਂਟਲ ਇਨਕਮ ਜਿਹੜੀ ਹੈ ਉਹ ਡਿਕਲਾਈਨ ਹੋਈ ਹੈ, ਉਹ ਡਾਊਨ ਹੋਈ ਹੈ। ਉਸ ਤੋਂ ਇਲਾਵਾ ਇਹ ਜੇਕਰ ਵੱਖ-ਵੱਖ ਕੈਟਾਗਰੀ ਦੇ ਵਿੱਚ ਦੇਖਿਆ ਜਾਵੇ ਤੇ ਜਿਹੜੇ canada ਦੇ ਵਿੱਚ ਰੀਅਲ ਏਸਟੇਟ ਮਾਹਿਰ ਨੇ ਜਾਂ ਫਿਰ ਜਿਹੜੇ ਰੈਂਟਲ ਪ੍ਰਾਪਰਟੀ ਵਗੈਰਾ ਦਾ ਕੰਮ ਕਰਦੇ ਨੇ, ਉਹਨਾਂ ਦਾ ਇੱਕ Experience ਇਹਦੇ ਵਿੱਚ ਸ਼ੇਅਰ ਕੀਤਾ ਗਿਆ ਹੈ। ਉਹਨਾਂ ਦੇ ਇੱਕ Experience ਮੁਤਾਬਿਕ ਤੇ ਇੱਕ ਰਿਪੋਰਟ ਦੇ ਅਕੋਰਡਿੰਗ, ਜਿਹੜਾ ਟੋਰਾਂਟੋ ਦੀ ਆਪਾਂ ਗੱਲ ਕਰਦੇ ਹਾਂ, ਨਵੰਬਰ ਦਾ ਇੱਕ ਅੰਕੜਾ ਪੇਸ਼ ਕੀਤਾ ਗਿਆ, ਜਿਹਦੇ ਵਿੱਚ ਬੈਚਲਰ ਅਪਾਰਟਮੈਂਟ ਜਿਹੜੀ ਹੈ ਉਹ ਪਹਿਲਾਂ ਨਵੰਬਰ 2023 ਦੇ ਵਿੱਚ 2385 ਸੀਗੀ ਓਵਰਆਲ ਤੇ ਉਹ ਹੁਣ ਘਟ ਕੇ 1932 ਡਾਲਰ ਤੇ ਆ ਗਈ ਹੈ, ਯਾਨੀ ਕਿ 7% ਦਾ ਡਿਕਰੀਜ਼ ਹੋਇਆ ਹੈ। ਉਸ ਤੋਂ ਇਲਾਵਾ ਜਿਹੜੀ ਵਨ ਬੈੱਡਰੂਮ ਦੀ ਸੀਗੀ ਅਪਾਰਟਮੈਂਟ, ਉਹਦੇ ਵਿੱਚ ਉਹ ਹੁਣ 3115 ਡਾਲਰ ਦੀ ਰਹਿ ਗਈ, ਜਿਹੜੀ ਕਿ 3710 ਡਾਲਰ ਦੀ ਸੀਗੀ। ਇਹਦੇ ਵਿੱਚ ਤਕਰੀਬਨ 10% ਦਾ ਜਿਹੜਾ ਹੈ ਉਹ ਡਿਕਰੀਜ਼ ਹੋਇਆ ਹੈ। ਉਸ ਤੋਂ ਇਲਾਵਾ ਇੱਕ ਰਿਪੋਰਟ ਦੇ ਅਕੋਰਡਿੰਗ ਟੋਰਾਂਟੋ ਦੇ ਨਵੰਬਰ ਦੇ ਵਿੱਚ ਜਿਹੜਾ ਬੈਚਲਰ ਅਪਾਰਟਮੈਂਟ ਸੀਗਾ, ਉਹਦੀ ਹੁਣ ਕੀਮਤਾਂ ਦੀ ਜੇਕਰ ਗੱਲ ਕੀਤੀ ਜਾਵੇ ਓਵਰਆਲ ਤੇ ਉਹ ਡਿਕਰੀਜ਼ ਹੋ ਕੇ 1932 ਡਾਲਰ ਰਹਿ ਗਈਆਂ ਨੇ, ਜਿਹੜੀਆਂ ਕਿ ਤਕਰੀਬਨ 7% ਜਿਹੜਾ ਉਹ ਡਿਕਰੀਜ਼ ਹੋਈਆਂ ਨੇ, ਇਹਦਾ ਕੰਪੈਰੀਜ਼ਨ ਜੇਕਰ ਆਪਾਂ ਨਵੰਬਰ 2023 ਦੇ ਨਾਲ ਕਰ ਲਈਏ। ਉਧਰ ਦੂਜੇ ਪਾਸੇ 2385 ਡਾਲਰ ਜਿਹੜਾ ਉਹ ਇੱਕ ਕਹਿ ਸਕਦੇ ਹੋਰ ਡ੍ਰੌਪ ਡਾਊਨ ਆਇਆ ਹੈ। ਉਹ ਡ੍ਰੌਪ ਡਾਊਨ ਆਇਆ ਵਨ ਬੈੱਡਰੂਮ ਦੀ ਅਪਾਰਟਮੈਂਟ ਜਿਹੜੀ ਹੈ, ਉਹਦੇ ਵਿੱਚ ਤਕਰੀਬਨ 8% ਦਾ ਡ੍ਰੌਪ ਹੈ, 3115 ਉਹਦਾ ਹੁਣ ਰਹਿ ਗਿਆ ਹੈ ਟੋਟਲ ਵੈਲਿਊ ਜਿਹੜੀ, ਜੇਕਰ ਉਹਦਾ ਕੰਪੈਰੀਜ਼ਨ 2023 ਦੇ ਨਾਲ ਕਰਦੇ ਹਾਂ। ਤੇ ਇਹ ਤਕਰੀਬਨ ਓਵਰਆਲ ਦੀ ਗੱਲ ਕਰ ਲਈਏ, ਜੇਕਰ 3 ਬੈੱਡਰੂਮ ਦੇ ਉੱਤੇ ਜਾਂਦੇ ਆ ਤਾਂ ਉਹਦੇ ਵਿੱਚ ਵੀ 6% ਦਾ ਡਿਕਰੀਜ਼ ਜਿਹੜਾ ਉਹ ਦਿਖਾਇਆ ਗਿਆ ਇਸ ਰਿਪੋਰਟ ਦੇ ਹਵਾਲੇ ਦੇ ਨਾਲ। ਜੇਕਰ 2024 ਦੀ ਗੱਲ ਕਰੀਏ ਤੇ ਅਪਰੋਕਸੀਮੇਟਲੀ 3,64,000 ਜਿਹੜੇ ਸਟੱਡੀ ਪਰਮਿਟ ਹੈ, ਉਹਨਾਂ ਦੇ ਅਪਰੂਵਲ ਦਾ ਇੱਕ ਅੰਕੜਾ ਰੱਖਿਆ ਗਿਆ ਸੀ, ਜਿਹੜਾ ਕਿ 2023 ਦੇ ਕੰਪੈਰੀਜ਼ਨ ਦੇ ਵਿੱਚ 35% ਘੱਟ ਸੀਗਾ, ਪਰ ਉਸ ਤੋਂ ਵੀ ਘੱਟ ਐਪਲੀਕੇਸ਼ਨ ਜਿਹੜੀਆਂ ਨੇ ਉਹ ਅਪਰੂਵ ਹੋਈਆਂ। ਸੋ ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਅੰਕੜਾ ਹੈ ਤੇ ਇਹਦਾ ਇੰਪੈਕਟ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਹੈ। ਸੋ ਇਹ ਸਿਰਫ ਹਾਊਸਿੰਗ ਪ੍ਰਾਪਰਟੀ ਦੇ ਨਾਲ ਹੀ ਸੰਬੰਧਿਤ ਨਹੀਂ ਹੈਗਾ, ਇਸ ਦੇ ਨਾਲ ਨਾਲ ਕੈਨੇਡਾ ਦੇ ਵਿੱਚ ਭਾਵੇਂ ਕੋਈ ਗਰੋਸਰੀ ਦੀ ਮਾਰਕੀਟ ਹੈ, ਭਾਵੇਂ ਕੋਈ ਹੋਟਲਸ ਨੇ ਜਾਂ ਫਿਰ ਹੋਰ ਜਿਹੜੇ ਵੀ ਬਿਜ਼ਨਸ ਨੇ ਜਿਨ੍ਹਾਂ ਦੇ ਵਿੱਚ ਸਟੂਡੈਂਟ ਨਾ ਸਿਰਫ ਇੱਕ ਪਾਰਟ ਟਾਈਮ ਕੰਮ ਕਰਨ ਲਈ ਅਵੇਲੇਬਲ ਹੁੰਦੇ ਸੀਗੇ, ਸਗੋਂ ਈਜ਼ੀ ਚੀਜ਼ਾਂ ਜਿਹੜੀਆਂ ਰੋਜ਼ਮਰਰਾ ਜ਼ਿੰਦਗੀ ਦੀਆਂ ਡੇਲੀ ਰੂਟੀਨ ਦੇ ਜਿਹੜੇ ਖਰਚੇ ਹੁੰਦੇ ਆ, ਉਹ ਵੀ ਜਿਹੜੀਆਂ ਜਿਨ੍ਹਾਂ ਤੋਂ ਬਿਜ਼ਨਸ ਚੱਲਦੇ ਸੀਗੇ, ਉਹਨਾਂ ਤੇ ਵੀ ਬਹੁਤ ਵੱਡਾ ਅਸਰ ਪਿਆ ਹੈਗਾ। ਉਸ ਤੋਂ ਬਾਅਦ ਕੈਨੇਡਾ ਦੀ ਜੌਬ ਮਾਰਕੀਟ ਦੀ ਗੱਲ ਕਰ ਲਈਏ ਤਾਂ ਸਿਰਫ ਇੱਕ ਜੌਬ ਬੈਂਕ ਕੈਨੇਡਾ ਦਾ ਹੀ ਅਗਰ ਜੇ ਹਵਾਲਾ ਦਿੱਤਾ ਜਾਵੇ ਤੇ 1 ਲੱਖ ਤੋਂ ਵੀ ਵੱਧ ਜੌਬ ਜਿਹੜੀਆਂ ਨੇ ਉੱਥੇ ਲਿਸਟਡ ਨੇ। 1,05,686 ਜੌਬ ਜਿਹੜੀਆਂ ਨੇ ਉਹ ਜੌਬ ਬੈਂਕ ਕੈਨੇਡਾ ਦੇ ਉੱਤੇ ਲਿਸਟਡ ਨੇ। ਉਸ ਤੋਂ ਬਾਅਦ ਇੱਕ ਰਿਸਰਚ ਦੀ ਗੱਲ ਕਰ ਲਈਏ ਜਾਂ ਫਿਰ ਸਟੈਟਿਕਸ ਕੈਨੇਡਾ ਦੇ ਵਿੱਚ ਇੱਕ ਰਿਪੋਰਟ ਦੀ ਗੱਲ ਕਰ ਲਈਏ, canada.ca ਦਾ ਲਿੰਕ ਮੈਂ ਦੇ ਦਾਂਗਾ, ਉੱਥੇ ਜਾ ਕੇ ਇਸ ਰਿਪੋਰਟ ਨੂੰ ਤੁਸੀਂ ਚੰਗੀ ਤਰ੍ਹਾਂ ਪੜ੍ਹ ਸਕਦੇ ਹੋ। ਉਹਦੇ ਵਿੱਚ ਕਿਹਾ ਗਿਆ ਹੈ ਕਿ ਜਿਹੜਾ ਇਹ ਫੈਸਲੇ ਲਏ ਜਾ ਰਹੇ ਨੇ, ਇਹਦਾ ਇੰਪੈਕਟ ਕਿੱਡੇ ਵੱਡੇ ਪੱਧਰ ਤੇ, ਜੇ ਅੰਕੜੇ ਤੇ ਜਾਈਏ ਤੇ ਉਹਦੇ ਹਿਸਾਬ ਦੇ ਨਾਲ 2024 ਤੋਂ ਲੈ ਕੇ 2030 ਦੇ ਵਿਚਕਾਰ 5 ਮਿਲੀਅਨ ਕੈਨੇਡੀਅਨਸ ਜਿਹੜੇ ਨੇ ਉਹ ਰਿਟਾਇਰ ਹੋਣ ਜਾ ਰਹੇ ਨੇ।
ਸੋ ਉਸ ਤੋਂ ਇਲਾਵਾ ਜਿਹੜੇ ਕਹਿ ਸਕਦੇ ਕਿ ਇਹ ਵਰਕਰ ਰਿਟਾਇਰ ਹੋਣਗੇ, ਫਿਰ ਉਹਨਾਂ ਦੀ ਜਗ੍ਹਾ ਜਿਹੜੇ ਨਵੇਂ ਲੈਣਗੇ, ਉਹਨਾਂ ਦੇ ਉਸ ਪਾਸੇ ਵੀ ਜਿਹੜਾ ਵਾ ਉਹ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇਕਰ ਮਾਰਕੀਟ ਨੀਡ ਨੂੰ ਪੂਰਾ ਕਰਨਾ ਹੈ ਤੇ 5 ਮਿਲੀਅਨ ਬੰਦਾ ਜੇ ਰਿਟਾਇਰ ਹੋਏਗਾ ਤੇ ਉਹਨਾਂ ਨੂੰ ਰਿਪਲੇਸ ਕਰਨ ਵਾਸਤੇ ਵੀ, ਕਿਉਂਕਿ ਜੇਕਰ ਮਾਰਕੀਟ ਨੂੰ ਪ੍ਰੋਪਰ ਚਲਾ ਕੇ ਰੱਖਣਾ ਹੈ ਤਾਂ ਉਹ ਵੀ ਜ਼ਰੂਰੀ ਹੈਗਾ। ਉਸ ਤੋਂ ਬਾਅਦ ਇਹ ਵੀ ਕਿਹਾ ਗਿਆ ਕਿ 65 ਸਾਲ ਤੋਂ ਉੱਪਰ ਦੇ ਜਿਹੜੇ 19% ਲੋਕ ਜਿਹੜੇ ਆ ਟੋਟਲ ਪੋਪੂਲੇਸ਼ਨ ਦਾ, ਉਹ 65 ਸਾਲ ਤੋਂ ਉੱਤੇ ਨੇ। ਸੋ ਉਹ ਵੀ ਯੰਗ ਬਲੱਡ ਦੇ ਨਾਲ ਉਹਨੂੰ ਕਿਸ ਤਰ੍ਹਾਂ ਰਿਪਲੇਸ ਕਰਨਾ, ਉਹ ਵੀ ਇੱਕ ਵੱਡਾ ਚੈਲੰਜ ਹੈ। ਤੇ ਇਹ ਸਾਰਿਆਂ ਦਾ ਸੋਲੂਸ਼ਨ ਜਿਹੜਾ ਵਾ, ਇਹ ਕਿਹਾ ਜਾ ਰਿਹਾ ਹੈ ਕਿ Immigration ਹੀ ਹੈਗਾ ਹੈ, Immigration ਤੋਂ ਇਲਾਵਾ ਹੋਰ ਕੋਈ ਸੋਲੂਸ਼ਨ ਨਹੀਂ ਬਣਦਾ। ਸੋ ਰਿਪੋਰਟ ਦਾ ਲਿੰਕ ਮੈਂ ਦੇ ਦਾਂਗਾ, ਉੱਥੇ ਜਾ ਕੇ ਪੜ੍ਹ ਲਓ। ਬਿਲਕੁਲ ਤਾਜ਼ਾ ਰਿਪੋਰਟ ਹੈ ਕਿ ਜਿਹੜਾ Immigration ਦਾ ਇੰਪੈਕਟ ਕੈਨੇਡਾ ਦੇ ਉੱਤੇ ਬਹੁਤ ਵੱਡੇ ਲੈਵਲ ਦੇ ਉੱਤੇ ਦੇਖਣ ਨੂੰ ਮਿਲ ਰਿਹਾ। ਸੋ ਜੇਕਰ ਇਹਦਾ ਇਦਾਂ ਦਾ ਇੰਪੈਕਟ ਹੁੰਦਾ ਤੇ ਆਉਣ ਵਾਲੇ ਸਮੇਂ ਦੇ ਵਿੱਚ, ਹਾਲਾਂਕਿ ਨਵੀਂ ਸਰਕਾਰ ਜਦੋਂ ਬਣਦੀ ਹੈ, ਉਦੋਂ Immigration ਇੱਕ ਵਾਰ ਫਿਰ ਕੈਨੇਡਾ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਹੈ। ਹਾਲਾਂਕਿ ਜਿੱਦਾਂ ਪਹਿਲਾਂ ਰਿਹਾ, ਹੋ ਸਕਦਾ ਕਿ ਉਸ ਤੋਂ ਸੁਧਰਿਆ ਹੋਇਆ ਜਾਂ ਫਿਰ ਉਦਾਂ ਦਾ ਨਾ ਹੋਵੇ, ਥੋੜਾ ਠੀਕ ਹੋਵੇ, ਬਟ ਕੈਨੇਡਾ ਦੇ ਦਰਵਾਜ਼ੇ ਜਿਹੜੇ ਉਹ ਪਰਮਾਨੈਂਟਲੀ ਕਲੋਜ਼ ਨਹੀਂ ਹੋਣਗੇ। ਸੋ ਇਸ ਨੂੰ ਲੈ ਕੇ ਜੋ ਨੈਗੇਟਿਵ ਸੀਗੇ, ਉਹਨਾਂ ਨੂੰ ਇਸ ਰਿਪੋਰਟ ਤੋਂ ਇਹ ਸਮਝਣਾ ਚਾਹੀਦਾ ਹੈ ਕਿ ਭਈ ਇੰਨਾ ਨੈਗੇਟਿਵ ਹੋਣ ਵਾਲੀ ਕੋਈ ਗੱਲ ਹੈ ਨਹੀਂ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਚੈਨਲ ਜਿੱਥੇ ਤੁਹਾਡੀ ਗੱਲ ਕਰਦੇ ਆ, ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਛਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।